ਸਿੰਘ ਰਣੀਆਂ ਕਬੱਡੀ ਪਾ ਰਿਹਾ ਹੈ ਮਾਧੋਪੁਰੀਆ। ਉਧਰ ਜੱਸੀ ਤੱਲਣ ਦੀਆਂ ਸੱਜੀਆਂ ਖੱਬੀਆਂ ਵਾਵਾ ਵਿਵੇਕ ਤੇ ਸਾਡੇ ਵੀਰ ਸ਼ਸ਼ੀ, ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਲਓ ਇਧਰਲੇ ਪਾਸੇ ਮੁਕਾਬਲਾ ਸਖਤ ਹੈ ਮੇਰੇ ਮਿੱਤਰੋ। ਆਓ ਬੱਲਾਂ ਵਾਲਾ ਗਗਨ, ਖਾਓ ਗਗਨ ਤੇ ਰਹੋ ਮਗਨ, ਆਓ ਖਾਓ ਗਗਨ ਤੇ ਰਹੋ ਮਗਨ। ਰਣ ਸਿੰਘ ਰਣੀਆਂ ਅੱਜ ਰੁਕਣ ਦੇ ਮੂਡ 'ਚ ਨਹੀਂ, ਆਓ ਰਣ ਸਿੰਘ ਰਣੀਆਂ ਅੱਜ ਰੁਕਣ ਦੇ ਮੂਡ 'ਚ ਨਹੀਂ। ਅਗਲੀ ਕਬੱਡੀ ਪਾਉਣ ਦੇ ਲਈ ਇਸ ਵੇਲੇ ਸ਼ਾਹਪੁਰੀਆ ਸੌਰਵ ਮੇਰੇ ਮਿੱਤਰੋ।
ਲਓ ਸ਼ਾਹਪੁਰੀਆ ਸੌਰਵ ਨੌਜਵਾਨ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਆਹ ਸਾਹਮਣੇ ਸੌਰਵ ਦੀ ਪੈਂਦੀ ਰੇਡ, ਪਰ ਵੇਖਣਾ ਵੀ ਲੰਬਰ ਆਹ ਮਲਸੀਆਂ ਵਾਲਾ ਨੌਜਵਾਨ ਕੋਸ਼ਿਸ਼ ਕਰ ਰਿਹਾ, ਗਿੱਟਾ ਫੜਿਆ ਹੋਇਆ ਪਰ ਕਹਿੰਦੇ ਬੱਲੇ ਬੱਲੇ ਪੰਜਾਬੀ ਵੀਰੋ।
ਆ ਰੇਡ ਇੱਕ ਸੌ ਦੀ ਜੱਸੀ ਤੱਲਣ ਵੱਲੋਂ, ਆ ਰੇਡ ਇੱਕ ਸੌ ਦੀ। ਲਾਓ ਇਧਰਲੇ ਪਾਸੇ ਲਿਆ ਵੀ ਲੰਬੜਾ ਫੜ ਮਾਇਆ ਗੱਫੇ ਨੌਜਵਾਨਾਂ ਪਿਆਰ ਦੇ ਨਾਲ ਬਈ, ਪਿਆਰ ਦੇ ਨਾਲ, ਕੋਈ ਗੱਲ ਨਹੀਂ। ਲੰਬੜ ਇਧਰ ਆਓ ਵੀਰ ਜੀ, ਕੋਈ ਗੱਲ ਨਹੀਂ, ਪਿਆਰ ਦੇ ਨਾਲ ਆ ਫੜ ਬਈ ਹਨੀ ਗੋਜੀ ਬਈ, ਪਿਆਰ ਪਿਆਰ ਦੇ ਨਾਲ। ਪਰਸੋਂ ਆਇਆ ਆਸਟ੍ਰੇਲੀਆ ਤੋਂ, ਸਿਡਨੀ, ਮੈਲਬੌਰਨ, ਪਰਥ ਦੀਆਂ ਗਰਾਊਂਡਾਂ ਦਾ ਸ਼ਿੰਗਾਰ ਆਏ ਚੀਮਿਆਂ ਵਾਲਾ ਨਬੂ। ਅੱਜ ਪਹਿਲਾ ਮੈਚ ਮੇਰੇ ਵੀਰੋ ਪੰਜਾਬ ਦੀ ਧਰਤੀ ਦੇ ਜ਼ਿਲ੍ਹੇ ਜਲੰਧਰ ਦਾ ਮਸ਼ਹੂਰ ਪਿੰਡ ਚੀਮਾ। ਲਓ ਹੱਥਾਂ ਨੂੰ ਕਲੀ ਲਾ ਰਹੇ, ਉਸ ਪਰਮਾਤਮਾ ਨੂੰ ਧਿਆ ਰਹੇ, ਖੇਡ ਕਬੱਡੀ ਦਾ ਚੋਟੀ ਦਾ ਤਾਵੀ ਤਾੜੀ ਕੱਟ ਕੇ ਮਾਰਦਾ ਮੇਰੇ ਮਿੱਤਰੋ। ਲਓ ਚੀਮਿਆਂ ਵਾਲਾ ਨਬੂ ਇਸ ਵੇਲੇ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਖਿਡਾਰੀ ਨੇ, ਚਾਰਾਂ ਵਿੱਚੋਂ ਵੇਖਦੇ ਕਿ ਚੀਮਿਆਂ ਵਾਲਾ ਨਬੂ ਕਮਾਲ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਉਧਰ ਗੇਲਾ ਲੰਬਰ ਜੀ ਖਾਨੋਵਾਲ ਵਾਲੇ ਵੱਡੀ ਸਪੋਰਟ ਕਰਦੇ ਨੇ ਕਬੱਡੀ ਕਲੱਬ ਨੂੰ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦਾ। ਲਓ ਇਧਰਲੇ ਪਾਸੇ
ਲਵਪ੍ਰੀਤ ਮਾਲੜੀ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਆਇਆ, ਪਰ ਦੂਜੇ ਪਾਸੇ ਮਲਸੀਆਂ ਵਾਲਾ ਹੁਣ ਲੰਬਰ ਰੱਖਣੇ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਲਵਪ੍ਰੀਤ ਵੇਖਣਾ ਵੀ ਤਗੜਾ ਨੰਬਰ ਜਿਹੜਾ ਹੈ ਉਹ ਤਲਵੰਡੀ ਭਰੋ ਦੀ ਟੀਮ ਦੇ ਅੰਕ ਦਾ ਵਾਧਾ ਕਰ ਗਿਆ ਹੈ। ਅਗਲੇ ਰੇਡ ਨੌਜਵਾਨ ਅਮਰਤ ਫੇਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਬਜਮਾ ਵਾਲਾ ਗੋਨੀ ਲੱਗਿਆ ਹੋਇਆ, ਬੱਲਾ ਵਾਲਾ ਗਗਨ ਵੀ ਕੰਨੀ ਦੇ ਉੱਪਰ ਮੇਰੇ ਪੰਜਾਬੀ ਵੀਰੋ। ਹੁਣ ਵੇਖਣਾ ਵੀ ਕੌਣ ਖਿਡਾਰੀ ਸਮੇਂ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ, ਪਰ ਅਮਰਤ ਕਿੱਥੇ ਲੋਟ ਆਉਂਦਾ ਮੇਰੇ ਪੰਜਾਬੀ ਵੀਰੋ। ਸਿਰੇ ਦਾ ਨੰਬਰ ਜਿਹੜਾ ਹੈ ਉਹ ਆਪਣੀ ਟੀਮ ਦੇ ਲਈ ਲੁੱਤਰਾਂ ਦੇ ਅੰਕ ਦਾ ਵਾਧਾ ਕਰ ਗਿਆ ਹੈ। ਅਗਲੇ ਰੇਡ ਰਮਨ ਗਾਂਧਰਾ ਪਿੰਡ ਵਾਲਾ ਕਬੱਡੀ ਪਾ ਰਿਹਾ ਤੇ ਚਿੱਟੀ ਵਾਲਾ ਗੱਲ ਕਰ ਰਿਹਾ ਹੈ।
ਲਓ ਰਮਨ ਗਾਂਧਰਾ ਵਾਲਾ ਮੇਰੇ ਵੀਰੋ ਇਸ ਵੇਲੇ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਪੰਮਾ ਗਾਂਧਰਾ ਵਾਲਾ ਮਹਾਨ ਕਬੱਡੀ ਖਿਡਾਰੀ ਹੋਇਆ, ਯਾਦਾਂ ਰਹਿ ਗਈਆਂ ਨੇ ਮੇਰੇ ਮਿੱਤਰੋ। ਆਹ ਗਾਂਧਰਾ ਵਾਲਾ ਰਮਨ ਘੁੱਲਾ, ਇਹ ਨਮਾਜ਼ੀਪੁਰੀਆ ਬਿੱਟੂ ਦਾ ਝੰਡਾ ਹੋਇਆ ਮੇਰੇ ਮਿੱਤਰੋ। ਆਹ ਕਬੱਡੀ ਪਾਉਣ ਦੇ ਲਈ ਇਸ ਵੇਲੇ ਵਾਧਾ ਹੋਇਆ। ਚਾਰ ਨੇ ਮਲਸੀਆਂ ਵਾਲਾ ਲੰਬਰ, ਨਾਲ ਵੇਖਦੇ ਕੀ ਅਲੀ ਸ਼ਕਰਪੁਰੀਆ, ਇਹਦਾ ਮੇਗੋਵਾਲ ਪਿੰਡ ਹੁਸ਼ਿਆਰਪੁਰ ਇਲਾਕਾ, ਕੈਂਬੀਆਂ ਨੂੰ ਤਰਸੇਗੀ ਛੱਡ ਕੇ ਦੇਸ਼ ਦੁਆਬਾ। ਇੱਕ ਪਾਸੇ ਮੇਗੋ ਵਾਲੀਆਂ ਲੰਮ ਆਓ, ਦੂਜੇ ਪਾਸੇ ਰਮਨ ਘੁੱਲਾ ਗਾਂਧਰਾ ਵਾਲਾ ਕਮਾਲ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਬਹੁਤ ਤੁਹਾਡਾ ਸਤਿਕਾਰ ਕਰਦੇ ਆ ਸਾਡੇ ਸ਼ਸ਼ੀ ਵੀਰ ਦੇ ਨਾਲ ਵਿਵੇਕ ਭੂਸਲਾ ਜੀ, ਜੱਸੀ ਤੱਲਣ ਜੀ ਤੇ ਸ਼ਿਵ ਚਾਲ।
ਹਾਂ, ਛੋਟਾ ਦੀਪ ਸਾਡਾ ਵੀਰ, ਉਸ ਵੀਰ ਦਾ ਵੀ ਧੰਨਵਾਦ ਕਰਦੇ ਆ। ਛੋਟਾ ਸਾਡਾ ਵੀਰ, ਛੋਟੇ ਸਾਡੇ ਭਰਾ ਦਾ ਧੰਨਵਾਦ ਜੱਸੀ ਤੱਲਣ ਦਾ ਛੋਟਾ ਵੀਰ। ਆਹ ਪੈਂਦੀ ਹੁਣ ਰੇਡ, ਹੁਣ ਵੇਖਦੇ ਕਿ ਸਤਮਿੱਤਰ ਡੜਵਿੰਡੀ ਦਾ ਕੀ ਇਸ਼ਾਰਾ, ਪਰ ਬੱਲਾਂ ਵਾਲਾ, ਬੱਲਾਂ ਵਾਲਾ, ਬੱਲਾਂ ਵਾਲਾ, ਬੱਲਾਂ ਵਾਲਾ ਨੰਬਰ ਰੇਡਰ ਦਾ ਪਿਆਰ ਦੇ ਨਾਲ। ਇਹ ਮੈਚ ਤਕੜਾ ਦੇ ਵਿੱਚ ਥੋੜਾ ਬਹੁਤਾ ਤਾਂ ਚੱਲਣਾ ਹੀ ਆ, ਥੋੜਾ ਬਹੁਤਾ ਤੇ ਚੱਲਣਾ ਹੀ ਆ। ਮੈਚ ਬਾਹਲਾ ਹੀ ਤਕੜਾ ਮੇਰੇ ਮਿੱਤਰੋ, ਮੈਚ ਬਾਹਲਾ ਹੀ ਸਿਰੇ ਦਾ। ਇਹਦਾ ਪਿੰਡ ਸ਼ਾਹਪੁਰ ਹੈ ਮੇਰੇ ਮਿੱਤਰੋ, ਜਿੱਥੋਂ ਦਾ ਰਾਜੂ ਸ਼ਾਹਪੁਰੀਆ ਖੇਡ ਕਬੱਡੀ ਦਾ ਚੋਟੀ ਦਾ ਸਟਾਰ। ਉਹ ਚਾਰ ਨੇ, ਚਾਰਾਂ ਵਿੱਚੋਂ ਕੌਣ? ਬੱਲੇ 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 ਕਿ ਬੱਲੀਏ ਬਣਾ ਕੇ ਝਾਂਜਰ ਤੇਰੀ, ਉਹ ਨਾਲ ਨਾਲ ਤੇਰੇ ਤੁਰਨਾ ਕਿ ਜਾਂ ਮਿੱਤਰਾਂ ਨੇ ਕੋਕਾ ਬਣਨਾ, ਉਹ ਜਾਂ ਬਣ ਜਾਣਾ ਸੁਰਮਾ।
ਇਹ ਤਾਂ ਗਾਜ਼ੀਪੁਰੇ ਦੇ ਤਾਰੇ ਦੇ ਪੱਕਾ ਬਣ ਕੇ ਅੱਜ ਤੈਨੂੰ ਟੱਕਰਾਂ ਦੇ ਉੱਪਰੋਂ ਸੱਜਣ ਕਰੀਬ ਬਣ ਕੇ ਔਰ ਰਫੀਕ ਰਫੀਕ ਸ਼ਕਰਪੁਰੀਆ ਮੇਰੇ ਵੀਰੋ।
ਅਲੀ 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 ਮੌਲਾ ਅਲੀ, ਅਲੀ ਮੌਲਾ ਅਲੀ, ਅਲੀ ਮੌਲਾ ਅਲੀ, ਅਲੀ ਮੌਲਾ ਅਲੀ। ਲਾਓ ਇਹ ਹੈ ਸ਼ਕਰਪੁਰੀ ਵਾਲੀ, ਇਹ ਹੈ ਸ਼ਕਰਪੁਰੀ ਵਾਲੀ। ਉਹ ਬਾਈ ਜਿਹਨੂੰ ਜਿਹਨੂੰ ਜੱਫਾ ਵਧੀਆ ਲੱਗਾ ਤਾੜੀ ਕੱਢ ਕੇ ਸਿਰਾ ਹੋ ਗਿਆ ਤੱਲਣ ਦਾ ਕਬੱਡੀ ਕੱਪ। ਲਾਓ ਸਾਹਮਣੇ ਉਧਰਲੇ ਪਾਸੇ ਆਓ ਸਵਾਦ ਕਬੱਡੀ ਦਾ, ਨੰਬਰ ਜਾਫੀ ਦਾ। ਬੱਲਾਂ ਵਾਲਾ ਅੱਜ ਵੇਰਿਆ ਫਿਰਦਾ ਕਿ ਕਹਿੰਦੇ ਬਜਮਾ ਵਾਲਾ ਗੋਨੀ, ਜੂਬਾ ਨਾਲ ਕਮਲ ਚੱਕਾਂ ਵਾਲਾ ਸਿਰੇ ਦੇ ਖਿਡਾਰੀ ਨੇ। ਰਾਜਾ ਤੱਲਣ।
ਗੋਪੀ ਸੰਦਰ ਵੱਲੋਂ ਰਫੀਕ ਸ਼ਕਰਪੁਰੀਏ ਦੇ ਲਈ ਇੱਕ ਸੌ ਦੇ ਵੱਡੇ ਮਾਨ ਆਏ ਹੈ। ਗੋਪੀ ਸੰਦਰ ਵੱਲੋਂ ਕਹਿੰਦੇ ਵੱਡੇ ਮਾਨ ਸਨਮਾਨ ਜਿਹੜੇ ਹੈ ਉਹ ਰਫੀਕ ਸ਼ਕਰਪੁਰੀਏ ਦੇ ਲਈ ਇੱਕ ਸੌ ਦੇ ਵੱਡੇ ਮਾਨ ਆਏ ਹੈ। ਲਓ ਲਵਪ੍ਰੀਤ ਨੌਜਵਾਨ ਕਬੱਡੀ ਪਾ ਰਿਹਾ, ਮਾਲੇ ਵਾਲਾ ਵੇਖੋ ਵੀ ਚਾਰਾਂ ਦੇ ਉੱਪਰ ਬੋਲਿਆ ਹੋਇਆ ਧਾਵਾ, ਇੱਕ ਕੰਨੀ ਦੇ ਉੱਪਰ ਲੰਬਰ ਆਹ ਮੱਲੀਆਂ ਵਾਲਾ ਕੋਸ਼ਿਸ਼ ਕਰ ਰਿਹਾ ਔਰ ਦੂਜੇ ਪਾਸੇ ਲਵਪ੍ਰੀਤ, ਲਵਪ੍ਰੀਤ ਬੱਲੇ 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 ਬੱਲੇ, ਕਬੱਡੀ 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 ਕਬੱਡੀ, ਜੇ ਜੱਫਾ ਲੱਗਿਆ ਤੇ ਤਾੜੀਆਂ।
ਏ ਏ ਏ ਏ ਏ ਏ ਏ ਕਬੱਡੀ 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 ਕਬੱਡੀ। ਆਓ ਜਿਹਨੂੰ ਪਾਇਆ ਹੱਥ ਦਿੱਤਾ ਨਹੀਂ ਉਹ ਜਾਣ ਬਈ, ਸਾਨੂੰ ਆਪਣੀਆਂ ਬਾਹੋਂ ਤੇ ਮਾਣ ਬਈ। ਜਿਹੜੇ ਮੋਢਿਆਂ ਸਿੰਘ ਥੁੱਕਦੇ ਉਹ ਮੁੱਠੀਆਂ 'ਚ ਮੀਚੇ ਹੋਏ ਆ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਗੋਪੀ ਕਹਿੰਦਾ ਜੱਫਾ ਕਾਹਦਾ, ਉਹ ਮੁੰਡੇ ਨੇ ਟੋਪੀ ਵਾਲਾ ਕਿੱਲ ਕੱਢ ਕੇ ਐਨ ਕਮਾਲ ਕਰ ਦਿੱਤੀ ਏ। ਆਹ ਕਬੱਡੀ ਇਸ ਵੇਲੇ ਮੈਦਾਨ ਦੇ ਵਿੱਚ ਪੈਂਦੀ ਹੋਈ, ਚਾਰ ਨੇ, ਚਾਰਾਂ ਵਿੱਚੋਂ ਵੇਖਦੇ ਆ ਕਿ ਦਰਵਿੰਨੀ ਸਾਹਿਬ ਇਸ਼ਾਰਾ ਕਰਨਗੇ।
ਬਾਲਾਂ ਵਾਲਾ ਗਗਨ ਆਪਣੀ ਟੀਮ ਦੇ ਲਈ ਪਾਉਣ ਦਾ ਵਾਅਦਾ ਕਰ ਰਿਹਾ ਹੈ।
ਅਗਲੀ ਕਬੱਡੀ ਕਹਿੰਦੇ ਗਾਂਧਰਾ ਪਿੰਡ ਵਾਲਾ ਨੌਜਵਾਨ ਰਮਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇਹ ਵੀ ਰਮਨ ਸਿੰਘ ਪਾ ਨੌਜਵਾਨ ਕਬੱਡੀ ਮੇਗੋ ਵਾਲੀ ਕੰਨੀ ਦੇ ਉੱਪਰ ਲੱਗਿਆ ਹੋਇਆ, ਦੂਜੀ ਕੰਨੀ ਦੇ ਉੱਪਰ ਨੌਜਵਾਨ ਮਲਸੀਆਂ ਵਾਲਾ, ਵਿਚਕਾਰ ਵੇਖ ਲਾ, ਆਹ ਵੇਖ ਮੱਲੀਆਂ ਵਾਲਾ, ਆਹ ਮਲਸੀਆਂ ਵਾਲਾ ਲੰਬਰ, ਮਲਸੀਆਂ ਵਾਲਾ ਲੰਬਰ ਹੁੱਡਾ ਕਲੱਬ ਨਹੀਂ ਗੱਲ ਸਮੇਂ ਦੀ। ਇੱਕ ਪਾਸੇ ਗਾਂਧਰਾ ਪਿੰਡ ਵਾਲਾ ਔਰ ਦੂਜੇ ਪਾਸੇ ਮੇਰੇ ਵੀਰੋ ਆਹ ਸ਼ਾਹਕੋਟ ਇਲਾਕੇ ਦਾ ਮੱਲੀਆਂ ਵਾਲਾ।
ਲਾ ਮਲਸੀਆਂ ਵਾਲਾ ਲੰਬੜ ਇਸ ਵੇਲੇ। ਲੈ ਵੀ ਲੰਬੜਾ ਫੜ ਬਈ ਮਾਇਆ ਦੇ ਗੱਫੇ। ਹਾਂ ਜੱਸੀ ਤੱਲਣ ਜੀ, ਆਓ ਤੇਰੇ ਮਾਇਆ ਦੇ ਗੱਫੇ ਦੇ ਦੇ ਨੇ, ਮੈਂ ਧੰਨਵਾਦ ਕਰਦਾ। ਹਾਂਜੀ ਸਾਡੇ ਭਰਾ ਬਹੁਤ ਵੱਡਾ ਮੈਂ ਧੰਨਵਾਦ ਕਰਦਾ, ਵੀਰ ਪੁੱਜੇ ਨੇ ਰਣਵੀਰ ਸਿੰਘ ਖੇੜਾ ਜੀ ਯੂਥ ਲੀਡਰ। ਸੋ ਸਾਡਾ ਵੀਰ ਆਇਆ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀਰ ਦਾ ਇੱਥੇ ਪੁੱਜਣ ਤੇ। ਜਿਹਨੇ ਵੀਰ ਆ ਰਹੇ ਨੇ ਗੜੀ ਬਖਸ਼ ਵਾਲਿਆ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਠੋਕ ਵਜਾ ਕੇ। ਜਿੰਨੇ ਭਰਾ ਆ ਰਹੇ ਨੇ ਸਾਰੇ ਵੀਰਾਂ ਦਾ ਧੰਨਵਾਦ। ਲਓ ਅਗਲੀ ਕਬੱਡੀ ਫਿਰ ਮੈਦਾਨ ਦੇ ਵਿੱਚ ਇਹ ਪੀਟਰ ਇਸ ਵੇਲੇ ਮਾਨਕਪੁਰੀਆ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਆਹ ਰੇਡ ਤੇ ਇੱਕ ਸੌ ਦੇ ਵੱਡੇ ਸਨਮਾਨ ਜੱਸੀ ਤੱਲਣ ਜੀ ਦੇਣਗੇ ਮੇਰੇ ਮਿੱਤਰੋ। ਆਓ ਸਾਹਮਣੇ ਪੈਂਦੀ ਉਹ ਰੇਡ। ਜਿਹੜੀਆਂ ਹਾਂ ਲੜਕੀਆਂ ਨੇ ਜਿਹੜੀਆਂ ਟੀਮਾਂ ਜਿੱਤੀਆਂ ਨੇ ਕਿਰਪਾ ਕਰਕੇ ਉਹ ਟਰੋਫੀਆਂ ਆਪਣੀਆਂ ਲੈ ਕੇ ਜਾਣ ਜੀ ਸਟੇਜ ਤੋਂ। ਅਲੀ ਤੇਰਾ ਧੰਨਵਾਦ ਪੱਤਣਾ ਵਾਲਿਆ, ਹੋ ਜਾ ਤਿਆਰ ਅਗਲੇ ਮੈਚ ਦੇ ਲਈ। ਮੁੰਡਾ ਅਲੀ, ਅਲੀ ਮੌਲਾ ਅਲੀ, ਪਰ ਨੰਬਰ ਜਿਹੜਾ ਇਹ ਮਾਨਕਪੁਰੀਆ ਪੀਟਰ।
ਲਓ ਮਾਨਕਪੁਰੀਆ ਪੀਟਰ ਅਗਲੀ ਕਬੱਡੀ ਚੀਮਿਆਂ ਵਾਲਾ ਨਵੋ ਨੌਜਵਾਨ ਕਬੱਡੀ ਪਾਉਣ ਦੇ ਲਈ ਵਾਧਾ ਆਇਆ ਹੈ। ਇਸ ਸਾਲ ਖੇਡਿਆ ਮੁੰਡਾ ਵੇਖ ਰਿਹਾ ਵੀ ਘਾਲੀਆਂ ਗਰਾਊਂਡਾਂ ਦੇ ਉੱਪਰ ਐਨ ਸਿਰੇ ਦੀਆਂ ਕਬੱਡੀਆਂ ਪਾ ਕੇ ਆਇਆ, ਪਰ ਅੱਜ ਵੇਖ ਲਓ ਵੀ ਤਲਨ ਸਾਹਿਬ ਦੇ ਵਿੱਚ ਵੀ ਵੀ ਚੋਟੀ ਦੀਆਂ ਰੇਡਾਂ ਪਾ ਰਹੇ ਆ। ਆਹ ਬੱਲਾ ਵਾਲਾ ਗਗਨ ਨੇ ਕੋਸ਼ਿਸ਼ ਕੀਤੀ ਹੋਈ ਹੈ ਮੇਰੇ ਪੰਜਾਬੀ ਵੀਰੋ, ਪਰ ਨੰਬਰ ਵੇਖ ਲਓ ਵੀ ਚੀਮਿਆਂ ਵਾਲਾ ਨਵੂ ਆਪਣੀ ਟੀਮ ਦੇ ਅੰਕ ਦਾ ਵਾਧਾ ਕਰ ਗਿਆ। ਆਹ ਮਾਲੜੀ ਸਾਹਿਬ ਵਾਲਾ ਲਵਪ੍ਰੀਤ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਗੁੰਦਵੇ ਦੇ ਸਰੀਰ ਵਾਲਾ ਚਾਰਾ ਜਾਫੇ ਦੇ ਉੱਪਰ ਬੋਲਿਆ ਹੋਇਆ ਧਾਵਾ। ਆਹ ਵੇਖ ਲਓ ਵੀ ਬਿੰਦੂ ਮਹਿੰਗੋ ਆ ਰਿਹਾ ਰਫੀਕ ਸ਼ਕਰਪੁਰੀਆ।
ਆਹ ਰੇਡ ਤੇ ਇੱਕ ਸੌ ਦੇ ਵੱਡੇ ਸਨਮਾਨ ਦਿੱਤੇ ਜਾਣਗੇ ਜੱਸੀ ਤੱਲਣ ਜੀ ਵੱਲੋਂ। ਹਰ ਰੇਡ ਤੇ ਵੱਡੇ ਸਤਿਕਾਰ ਜਿਹੜੇ ਦਿੱਤੇ ਆ ਰਹੇ ਨੇ। ਆਓ ਦੂਜੇ ਪਾਸੇ ਨੰਬਰ ਰੇਡਰ ਦਾ ਲੈ ਵੀ ਲੱਲਿਆ, ਪੈਸੇ ਲੈ ਕੇ ਜਾਏ ਨੌਜਵਾਨ। ਸਾਡੇ ਜੱਸੀ ਤੱਲਣ ਮੰਨਾ ਸੁਪਰਵਾਈਜ਼ਰ ਮੰਗੂ ਰਾਮ ਜੀ, ਮਨਜੀਤ ਬੂਟਾ ਜੀ ਤੇ ਨਰੇਸ਼ ਚਾਲ ਤੇ ਸ਼ਮੀ ਚਾਲ। ਸੋ ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਡੇ ਵਿਵੇਕ ਭੋਸਲਾ ਜੀ, ਸੋ ਮੈਂ ਸਾਰੇ ਵੀਰਾਂ ਦਾ ਬਹੁਤ ਬਹੁਤ ਸਤਿਕਾਰ ਕਰਦਾ ਹਾਂ। ਮੈਨੇਜਰ ਸਾਹਿਬ ਮੰਨੇ ਦਾ ਵੀ ਧੰਨਵਾਦ। ਲਓ ਆਹ ਰੇਡ ਤੇ ਵੀ ਸੌ ਜੀ। ਹਾਂ ਜੱਸੀ ਤੱਲਣ ਵਾਲੋ ਲੈ ਵੀ ਅਮਨ ਦਾ ਫੜਵੇ ਮਾਇਆ ਦੇ ਗੱਫੇ। ਆ ਕੋਚ ਸਾਹਿਬ ਇੱਧਰ ਮੇਰੇ ਕੋਲ ਆ ਜਾਓ ਜੀ, ਹਰੇਕ ਹਨੀ ਕੋਚ ਜੀ ਆਹ ਦੇਖੋ ਇੱਧਰ ਆ ਮੇਰੇ ਕੋਲ ਆ ਜਾਓ। ਹਰ ਰੇਡ ਤੇ ਲੱਗਦੇ ਆ, ਫਿਰ ਬਾਅਦ ਵਿੱਚ ਰੌਲਾ ਨਾ ਪਵੇ। ਮੈਂ ਪੈਸੇ ਬੋਲ ਰਿਹਾ ਜੀ, ਫੜ ਨਹੀਂ ਰਿਹਾ ਕਿਸੇ ਪਲੇਅਰ ਦੇ। ਆਹ ਰੇਡ ਤੇ ਵੀ ਸੌ ਰੁਪਈਆ ਜੀ, ਜੇ ਜਾਫੀ ਨੇ ਜੱਫਾ ਲਾਤਾ ਜਾਫੀ ਦਾ, ਨਹੀਂ ਤਾਂ ਰੇਡਰ ਦਾ ਹੋਵੇਗਾ। ਲਓ ਰਮਨ ਇਸ ਵੇਲੇ ਗਾਂਧਾ ਵਾ। ਆਓ ਮੱਲੀਆਂ ਵਾਲਾ ਲੰਬੜ ਭੇਟਾਂ ਦੇ ਮੁਕਾਬਲਾ ਖੋੜਦਾ ਜੀ।
ਅਮਨ ਜੀ ਮੈਚ ਬੋਲਦੀ, ਅਗਲਾ ਮੈਚ ਕਿਹੜੀਆਂ ਟੀਮਾਂ ਦੇ ਦਰਮਿਆਨ ਜਿਹੜਾ ਹੈ ਉਹ ਖੇਡਿਆ ਜਾਵੇਗਾ। ਦੋਨੋਂ ਟੀਮਾਂ ਨੂੰ ਅਨਾਉਂਸ ਕਰਦੀ ਵੀ ਕਿਹੜੀਆਂ ਟੀਮਾਂ ਦੇ ਦਰਮਿਆਨ ਮੁਕਾਬਲਾ ਹੋਵੇਗਾ।
ਮਨੀ ਕੋਚ ਜੀ, ਆ ਪੈਸੇ ਫੜਿਓ ਜੀ ਰਮਨ ਦੇ। ਆ ਮਨੀ ਕੋਚ ਤਲਵੰਡੀ ਭਰੂ ਵਾਲਾ ਮੇਰੇ ਕੋਲ ਆਵੇ। ਤਲਵਣ ਤੇ ਦੇਸਲਾਂ ਦਾ ਅਗਲਾ ਮੁਕਾਬਲਾ ਹੋਵੇਗਾ।
ਬੇਨਤੀ ਹੈ ਤਲਬਨ ਤੇ ਦੇਸਲਾ ਦੋਨੋਂ ਟੀਮਾਂ ਖੇਡ ਗਰਾਊਂਡ ਦੇ ਵਿੱਚ ਆ ਜਾਣ।
ਲਓ ਸਾਹਮਣੇ ਰਣ ਸਿੰਘ ਰਣੀਆ, ਲੈ ਵੀ ਰਣੀਆ ਫੜ ਲੈ ਮਾਰੇ ਗੱਫੇ ਆ ਫੜਾ ਦਿਓ ਜੀ। ਆ ਇੱਧਰ ਇਹਦੀ ਕੋਚ ਇੱਧਰ ਦੇ ਦਿਓ ਜੀ। ਹਾਂ, ਉਧਰਲੇ ਪੈਸੇ ਆ ਮਨੀ ਕੋਚ ਜੀ ਪੈਸੇ ਲਿਆ ਜਾਓ ਜੀ, ਬਾਅਦ ਵਿੱਚ ਮੈਨੂੰ ਨਾ ਆਖਿਓ। ਆ ਰਮਨ ਘੁੱਲੇ ਦੇ ਪੈਸੇ ਫੜੇ ਜੀ ਸੌ ਰੁਪਏ ਇੱਧਰੋਂ। ਲਓ ਪੀਟਰ, ਇਹਨੂੰ ਅਮਨ ਵੀ ਆਖਦੇ ਨੇ। ਇਹ ਮੁੰਡੇ ਨੇ ਵੀ ਮੇਰੇ ਵੀਰੋ ਨਵਾਜ਼ੀਪੁਰੀਏ ਪੰਮੇ ਤੋਂ ਮਿਹਨਤ ਕੀਤੀ ਹੈ। ਲਓ ਇੱਕ ਪਾਸੇ ਵੇਖਦੇ ਕਿ ਆਹ ਮੁੰਡਾ ਵੀ ਪੇਂਡੂ ਦੁਆਬਾ ਲੀਗ ਦੇ ਵਿੱਚ ਪੈਂਹਠ ਕਿਲੋ ਦੇ ਵਿੱਚ ਮੁੰਡੇ ਨੇ ਸਿਰਾ ਕਰਵਾਇਆ। ਲਓ ਸ਼ਕਰਪੁਰੀਆ, ਸ਼ਕਰਪੁਰੀਆ ਆਹ ਰੇਡ ਤੇ ਸੌ ਦੇ ਵੱਡੇ ਮਾਣ ਹੋਣਗੇ ਜੱਸੀ ਤੱਲਣ ਵੱਲੋਂ। ਫੜ ਬਈ ਅਮਨ, ਆ ਮਾਇਆ ਦੇ ਗੱਫੇ ਨੌਜਵਾਨਾਂ ਜੱਸੀ ਤੱਲਣ ਵੱਲੋਂ। ਅਮਨ
ਲਓ ਸਿਰੇ ਦੇ ਨੰਬਰ ਦਾ ਵਾਧਾ ਕਰ ਗਿਆ ਤਲਬਨ ਤੇ ਦੇਸਲਾ ਦੋਨੋਂ ਟੀਮਾਂ ਨੂੰ ਮੇਰੀ ਬੇਨਤੀ ਆ ਜਾਣ। ਦੇਸ ਤਲਬਨ ਦੀ ਟੀਮ ਆ ਗਈ, ਦੇਸਲਾ ਦੀ ਟੀਮ ਜਿਹੜੀ ਜਲਦੀ ਨਾਲ ਉਹ ਖੇਡ ਗਰਾਊਂਡ ਦੇ ਵਿੱਚ ਆਵੇਗੀ। ਦੇਸਲਾ ਦੀ ਟੀਮ ਜਲਦੀ ਦੇ ਨਾਲ। ਆਓ ਚੀਮਿਆਂ ਵਾਲਾ ਨਵੋ ਨਾਇਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਆਓ ਸਾਹਮਣੇ ਨਵੋ ਦੀ ਕਬੱਡੀ ਪੈ ਰਹੀ ਹੈ। ਲੈ ਵੀ ਬਾਜਵਾ ਵਾਲੇ ਟੱਕਰ ਤੇਰੇ ਨਾਲ ਹੋਵੇ, ਪਰ ਦੂਜੇ ਪਾਸੇ ਭੱਲਾ ਵਾਲਾ ਭੱਲਾ ਵਾਲਾ ਗਗਨ ਗੁੱਟ ਫੜਿਆ, ਭੱਜੀ ਹੋਈ ਕੈਂਚੀ ਹੈ, ਟੱਕਰ ਸਿਰੇ ਦੀ ਹੈ ਦੋਨੋਂ ਖਿਡਾਰੀਆਂ ਦੇ ਦਰਮਿਆਨ। ਇੱਕ ਪਾਸੇ ਚੀਮਿਆਂ ਵਾਲਾ ਔਰ ਦੂਜੇ ਪਾਸੇ
ਇਹ ਇਹ ਤਾੜੀ ਜਿਹਨੂੰ ਜਿਹਨੂੰ ਮੈਚ ਵਧੀਆ ਲੱਗਾ ਤਾੜੀ ਕੱਢ ਕੇ। ਲਓ ਸਿਰਾ ਹੋ ਗਿਆ। ਰਾਜਾ ਤੱਲਣ ਅਮਰੀਕਾ ਤੋਂ ਖੁਸ਼ ਹੈ ਸਾਡਾ ਭਰਾ, ਬਹੁਤ ਵੱਡਾ ਧੰਨਵਾਦ ਕਰਦੇ ਆ। ਲਓ ਸਾਹਮਣੇ ਕਬੱਡੀ ਇਸ ਵੇਲੇ ਆਹ ਰੇਡ ਤੇ ਵੀ ਜੱਸੀ ਤੱਲਣ ਨੂੰ ਵੱਡੇ ਸਤਿਕਾਰ ਦਿੱਤੇ ਜਾਣਗੇ। ਮਾਲੜੀ ਸਾਹਿਬ ਆਓ ਸਾਹਮਣੇ ਇੱਕ ਪਾਸੇ ਵੇਖਦੇ ਕਿ ਨਕੋਦਰ ਵਾਲਾ, ਨਕੋਦਰ ਵਾਲਾ ਇਸ ਵੇਲੇ ਲਵਪ੍ਰੀਤ ਲੱਲਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਨੇ ਮੇਗੋ ਵਾਲੀਆ ਬਿੰਦੂ, ਖੇਡ ਕਬੱਡੀ ਦਾ ਜ਼ਾਲਮ ਜਾਫੀ। ਕਮਾਲ ਹੋ ਗਈ, ਕਮਾਲ ਹੋ ਗਈ, ਉਹ ਕਮਾਲ ਹੋ ਗਈ, ਉਹ ਦੁਨੀਆ ਕਬੱਡੀ ਤੇ ਦਿਆਲ ਹੋ ਗਈ, ਕਮਾਲ ਹੋ ਗਈ, ਦੁਨੀਆ ਕਬੱਡੀ ਤੇ ਦਿਆਲ ਹੋ ਗਈ। ਬਹੁਤ ਵੱਡਾ ਸਤਿਕਾਰ ਬਿੰਦੂ ਦੇ ਵਾਸਤੇ ਵੀ ਭੇਜਿਆ ਸਾਡੇ ਜੱਸੀ ਤੱਲਣ ਨੇ, ਮੈਂ ਧੰਨਵਾਦ ਕਰਦਾ। ਲਓ ਅਗਲੀ ਕਬੱਡੀ ਮੈਦਾਨ ਦੇ ਵਿੱਚ ਤੇ ਬੋਲ ਸਾਡੇ ਵੀਰ ਦੇ।
ਲਓ ਅਮਰਤ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਆਇਆ। ਦੇਸਲਾਂ ਦੀ ਟੀਮ ਨੂੰ ਬੇਨਤੀ ਹੈ ਪਲੀਜ਼ ਜਲਦੀ ਨਾਲ ਟੀਮ ਜਿਹੜੀ ਖੇਡ ਗਰਾਊਂਡ ਵਿੱਚ ਆਵੇ ਦੇਸਲਾਂ ਦੀ ਟੀਮ। ਲਓ ਸਾਹਮਣੇ ਦੂਜੇ ਪਾਸੇ ਟੱਕਰ ਫੇਰੇ ਦੇ ਪਰ ਨੰਬਰ ਜਿਹੜਾ ਹੈ ਔਰ ਅਮਰਤ ਆਪਣੀ ਟੀਮ ਦੇ ਲਈ ਜੋੜ ਚੁੱਕਿਆ ਹੈ। ਇੱਕ ਪਾਸੇ ਤਲਵੰਡੀ ਭਰੋ ਖੇਡਦੀ ਹੈ ਔਰ ਦੂਜੇ ਪਾਸੇ ਮਿੱਤਰਾਂ ਦੀ ਟੀਮ ਹੈ। ਨਾਇਣ ਵੇਖ ਲਵੇ ਰਮਨ ਗਾਂਧਰਾ ਪਿੰਡ ਵਾਲਾ ਵੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਆਹ ਵੇਖ ਲਵੇ ਪੈਂਦੀ ਫਰੇਰ ਹੈ, ਚਾਰ ਜਾਫੀ ਹੈ, ਚਾਰਾਂ ਦੇ ਚੋਂ ਕੌਣ ਇਸ ਸਮੇਂ ਕੋਸ਼ਿਸ਼ ਕਰੇਗਾ। ਲਓ ਤਲਬਨ ਵਾਲਾ ਜੱਜ ਨਾਇਣ, ਆਹ ਟੱਕਰ ਸਿਰੇ ਦੀ ਹੋ ਚੱਲੀ ਹੈ, ਮੁਕਾਬਲਾ ਸਿਰੇ ਦਾ ਦੋ ਖਿਡਾਰੀਆਂ ਦੇ ਦਰਮਿਆਨ। ਇੱਕ ਪਾਸੇ ਆਹ ਨਾਇਣ ਵੀ ਤਲਬਣ ਵਾਲਾ, ਤਲਬਣ ਵਾਲਾ, ਤਲਬਣ ਵਾਲਾ।
ਇਹ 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 ਆਓ ਸਾਹਮਣੇ, ਇਹ ਰਮਨ ਏ ਗਾਂਦਰਾਂ ਵਾਲਾ, ਇਹ ਰਮਨ ਏ ਗਾਂਦਰਾਂ ਵਾਲਾ। ਉਧਰਲੇ ਪਾਸੇ ਮਨਿੰਦਰ ਚਾਲ ਕੈਨੇਡਾ ਤੋਂ ਭਰਾ ਸਾਡਾ ਲਾਈਵ ਧੱਕ ਰਿਹਾ, ਉਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ। ਮੈਚ ਬੜਾ ਸਿਰੇ ਦਾ, ਇੱਕ ਪਾਸੇ ਤਲਵੰਡੀ ਭਰੋਂ ਦੀ ਟੀਮ ਮੇਰੇ ਮਿੱਤਰੋ ਖੇਡ ਰਹੀ ਹੈ, ਦੂਜੇ ਪਾਸੇ ਲਿੱਤਰਾਂ।
ਬੇਨਤੀ ਹੈ ਦੇਸਲਾਂ ਦੀ ਟੀਮ ਜਿਹੜੀ ਹੈ ਅਗਲੀ
ਰੀਪਲੇ ਵਾਲਾ ਨੰਬਰ ਉਹ ਰੇਡਰ ਦਾ ਜੀ ਨੋਟ ਕੀਤਾ ਜਾਵੇ, ਜਿਹੜਾ ਰਿਵਿਊ ਵਾਲਾ ਰੀਪਲੇ ਵਾਲਾ ਨੰਬਰ ਸੀ ਉਹ ਰੇਡਰ ਦਾ। ਹਾਂ ਲਓ ਅਗਲੀ ਕਬੱਡੀ ਮੈਦਾਨ ਵਿੱਚ ਨੌਜਵਾਨ ਰਣੀਆਂ ਰਣੀਆਂ ਦੂਜੇ ਪਾਸੇ ਆ ਮੁਕਾਬਲਾ ਸਖਤ ਹੈ ਮੇਰੇ ਮਿੱਤਰੋ। ਹੁਣ ਵੇਖਦੇ ਕਿ ਕੱਲ ਕਿਹੋ ਜਿਹੀ ਜੂਬਾ ਬੱਗੇ ਪਿੰਡ ਵਾਲਾ। ਆਹ ਨੰਬਰ ਇਸ ਵੇਲੇ ਮਾਧੋਪੁਰੀਆ ਰਣੀਆਂ ਜੋੜ ਗਏ, ਮਾਧੋਪੁਰੀਆ ਰਣੀਆਂ। ਮੈਂ ਸਮਾਪਤ ਬਈ, ਤਾੜੀ ਜ਼ੋਰ ਦੇ ਨਾਲ ਮਾਰ ਦਿਓ ਮੇਰੇ ਮਿੱਤਰੋ, ਤਾੜੀ ਜ਼ੋਰ ਦੇ ਨਾਲ, ਸਿਰੇ ਦਾ ਮੁਕਾਬਲਾ।
ਮੈਚ ਲਿੱਤਰਾਂ ਦੀ ਟੀਮ ਜਿਹੜੀ ਚੱਲਦੇ ਮੈਚ ਦੇ ਵਿੱਚ ਜੇਤੂ ਰਹੀ ਹੈ। ਮਾਰ ਦੇਸਲਾਂ ਦੀ ਟੀਮ ਨੂੰ ਬੇਨਤੀ ਹੈ ਵੀ ਜਲਦੀ ਨਾਲ ਆ ਜਾਣ ਤੇ ਮਾਈਕ ਤੇ ਉਸਤਾਦ ਜੀ।